ਚਲੋ, اج کجھ بہت خوبصورت شیئر کردے آں تہاڈے نال۔ ਬਰਾੜ ਜੈਸੀ ਹੋਣਾਂ ਦਾ ਲਿਖਿਆ ਹੋਇਆ ਕੁਝ। ਹੱਥਾਂ ਦੀ ਕਿੱਕਲੀ। ਜਿੱਦ ਦੀ ਗੱਲ ਨਹੀਂ, ਜ਼ਿੰਦਗੀ ਜਿਊਣਾ ਚਾਹੁੰਦੀ ਹਾਂ। ਜਿੱਦ ਦੀ ਗੱਲ ਨਹੀਂ, ਜ਼ਿੰਦਗੀ ਜਿਊਣਾ ਚਾਹੁੰਦੀ ਹਾਂ। ਤੇ ਹਾਂ ਸੱਚ, ਉਹ ਵਕਤ ਵੀ ਹੰਢਾਉਣਾ ਚਾਹੁੰਦੀ, ਜਦੋਂ ਤੂੰ ਮੇਰੇ ਝੁਰੜੀਆਂ ਭਰੇ ਹੱਥਾਂ ਨੂੰ ਪਲੋਸਦਾ ਹੋਇਆ ਪੁੱਛੇਂ, ਅਗਲੇ ਜਨਮ 'ਚ ਕੀ ਬਣ ਮਿਲੇਂਗੀ? ਤੇ ਮੈਂ ਸਹਿਜੇ ਹੀ ਆਖ ਦੇਵਾਂ ਕਿ ਤੇਰੀ ਜਨਨੀ ਦੇ ਰੂਪ 'ਚ ਮਿਲਾਂਗੀ। ਤੂੰ ਫੇਰ ਅਚੰਭੇ ਨਾਲ ਪੁੱਛੇਂ, ਮੇਰੀ ਮਾਂ? ਇਹੀ ਰਿਸ਼ਤਾ ਚੁਣਿਆ? ਤੇ ਮੈਂ ਲੰਮਾ ਸਾਹ ਖਿੱਚ ਆਖਾਂ, ਅਸਲ ਮੁਹੱਬਤ ਮਾਂ ਦੇ ਢਿੱਡੋਂ ਜਨਮ ਲੈਂਦੀ ਐ ਤੇ ਰਹਿੰਦੀ ਉਮਰ ਤੱਕ ਪਲਦੀ ਐ। ਮਾਂ ਤੋਂ ਵੱਧ ਕੌਣ ਦਿਲਾਂ ਦੀਆਂ ਜਾਣ ਸਕਦਾ ਐ? ਮਾਂ ਦੀ ਮਮਤਾ ਲੱਖ ਗੁਣਾ ਉੱਚੀ ਸੁੱਚੀ ਐ। ਮਾਂ ਦੀ ਮਮਤਾ ਲੱਖ ਗੁਣਾ ਉੱਚੀ ਸੁੱਚੀ ਐ। ਤੂੰ ਮੇਰੀਆਂ ਗੱਲਾਂ ਦੀਆਂ ਹਾਮੀਆਂ ਭਰਦਾ, ਹੱਥਾਂ ਦੀ ਕਿੱਕਲੀ 'ਚ ਹੋਰ ਕਸਾਅ ਭਰ ਦੇਵੇਂ। ਬਸ ਇੰਜ ਹੀ ਤੇਰੇ ਅਹਿਸਾਸ ਨਾਲ ਜਿਊਣਾ ਚਾਹੁੰਦੀ ਆਂ। ਇੰਜ ਹੀ ਤੇਰੇ ਅਹਿਸਾਸ ਨਾਲ ਜਿਊਣਾ ਚਾਹੁੰਦੀ ਆਂ।